ਕੈਨੇਡਾ ਜਿੰਨਾ ਬਾਹਰੋਂ ਸੋਹਣਾ ਹੈ, ਕੀ ਓਨਾ ਹੀ ਉਹਦੇ ਅੰਦਰੋਂ ਵੀ?
Harbor, hoping for better life.
ਬਣੀ ਹੈ ਕਾਮਾਗਾਟਾਮਾਰੂ incident ਤੇ ਤੇ ਨਾਂ ਰੱਖਿਆ guru nanak jahaz।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਸੀ ਕਾਮਾਗਾਟਾਮਾਰੂ ਦਾ ਇਤਿਹਾਸ ਤੇ ਕੀ ਹੋਇਆ ਸੀ ਉਹਨਾਂ ਮੁਸਾਫਰਾਂ ਦੇ ਨਾਲ? ਕਿਉਂ ਪੰਜਾਬੀ ਭਰਾਵਾਂ ਨੂੰ ਇੰਨੀਆਂ ਮੁਸ਼ਕਲਾਂ ਦੇ ਬਾਅਦ ਵੀ ਉਹਨਾਂ ਨੂੰ ਕੈਨੇਡਾ ਦੀ ਧਰਤੀ ਉੱਤੇ ਪੈਰ ਨਹੀਂ ਸੀ ਰੱਖਣ ਦਿੱਤਾ? ਤੁਸੀਂ ਅੱਜ ਦੀ ਇਸ ਵੀਡੀਓ ਵਿੱਚ ਇਹ ਸਭ ਕੁਝ ਜਾਣੋਗੇ। ਜਦ ਭਾਰਤ ਵਿੱਚ ਅੰਗਰੇਜ਼ਾਂ ਦੀ ਹਕੂਮਤ ਸੀ, ਜਾਣੀ ਬ੍ਰਿਟਿਸ਼ ਰਾਜ ਸੀ, ਉਦੋਂ ਹੀ ਕੈਨੇਡਾ ਦੀ ਧਰਤੀ ਉੱਤੇ ਵੀ ਅੰਗਰੇਜ਼ਾਂ ਨੇ ਆਪਣਾ ਦਬਦਬਾ ਬਣਾਇਆ ਹੋਇਆ ਸੀ। ਤਾਂ ਅੰਗਰੇਜ਼ ਭਾਰਤ ਤੋਂ ਪੰਜਾਬੀਆਂ ਨੂੰ ਕੈਨੇਡਾ ਵਿੱਚ ਫੌਜ ਦੇ ਤੌਰ ਤੇ ਖੜਦੇ ਸਨ। ਤਾਂ ਜਦ ਬ੍ਰਿਟਿਸ਼ ਇੰਡੀਅਨ ਆਰਮੀ ਵਿੱਚ ਪੰਜਾਬੀ ਕੈਨੇਡਾ ਤੋਂ ਵਾਪਸ ਆਉਂਦੇ ਸਨ, ਤਾਂ ਉਹ ਇੱਥੇ ਰਹਿੰਦੇ ਹੋਏ ਪੰਜਾਬੀਆਂ ਨੂੰ ਉੱਥੋਂ ਦੀ ਖੂਬਸੂਰਤ ਮਾਹੌਲ ਬਾਰੇ ਦੱਸਦੇ ਸਨ ਅਤੇ ਉਹਨਾਂ ਦੇ ਆਲੇ ਦੁਆਲੇ ਬਾਰੇ ਬਹੁਤ ਦੱਸਦੇ ਸਨ। ਇਹ ਸਭ ਸੁਣ ਕੇ ਇੱਥੇ ਰਹਿੰਦੇ ਹੋਏ ਪੰਜਾਬੀਆਂ ਵਿੱਚ ਵੀ ਹੋੜ ਜਿਹੀ ਬਣ ਗਈ ਸੀ। ਹਰ ਪੰਜਾਬੀ ਕੈਨੇਡਾ ਜਾਣ ਦੀ ਗੱਲ ਕਰਦਾ ਸੀ। ਅੰਗਰੇਜ਼ਾਂ ਨੇ ਭਾਰਤ ਤੋਂ ਆਉਣ ਵਾਲਿਆਂ ਦੀ ਵੱਧਦੀ ਹੋਈ ਡਿਮਾਂਡ ਵੇਖ ਕੇ ਕਈ ਕਾਨੂੰਨ ਬਣਾਏ ਤਾਂ ਕਿ ਭਾਰਤੀ ਕੋਈ ਵੀ ਇੱਥੇ ਨਾ ਆ ਸਕੇ। ਉਹਨਾਂ ਦੇ ਮੁੱਖ ਕਾਨੂੰਨ ਸਨ ਕਿ ਕੋਈ ਵੀ ਵਿਅਕਤੀ ਜਿਸ ਨੇ ਕੈਨੇਡਾ ਆਉਣਾ ਹੈ, ਉਹ ਸਿੱਧਾ ਕੈਨੇਡਾ ਹੀ ਆਵੇ, ਰਾਹ ਵਿੱਚ ਕੋਈ ਵੀ ਸਟਾਪ ਨਾ ਹੋਵੇ, ਤੇ ਉਹ ਜਿਸ ਸਮੁੰਦਰੀ ਜਹਾਜ਼ ਰਾਹੀਂ ਆ ਰਿਹਾ ਹੈ, ਉਹ ਜਹਾਜ਼ ਵੀ ਉਸੇ ਦੇਸ਼ ਦਾ ਰਜਿਸਟਰ ਹੋਣਾ ਚਾਹੀਦਾ ਹੈ। ਤੇ ਹਰ ਇੱਕ ਵਿਅਕਤੀ ਜੋ ਕਿ ਕੈਨੇਡਾ ਜਾਣ ਦਾ ਚਾਹਵਾਨ ਸੀ, ਉਸ ਹਰ ਇੱਕ ਵਿਅਕਤੀ ਕੋਲ ਦੋ ਸੌ ਡਾਲਰ ਤਾਂ ਹੋਣੇ ਹੀ ਚਾਹੀਦੇ ਸਨ। ਅੰਗਰੇਜ਼ਾਂ ਨੂੰ ਲੱਗਦਾ ਸੀ ਕਿ ਭਾਰਤੀ ਐਸੇ ਕਾਨੂੰਨਾਂ ਤੋਂ ਡਰ ਜਾਣਗੇ ਅਤੇ ਉਹਨਾਂ ਦੀ ਡਿਮਾਂਡ ਘੱਟ ਹੋ ਜਾਵੇਗੀ, ਪਰ ਅੰਗਰੇਜ਼ ਵੀ ਕੀ ਜਾਣਦੇ ਸਨ ਕਿ ਪੰਜਾਬੀ ਜੋ ਵੀ ਮਨ ਵਿੱਚ ਠਾਣ ਲੈਂਦੇ ਸੀ, ਉਸ ਨੂੰ ਪੂਰਾ ਕਰਕੇ ਹੀ ਉਹ ਸਾਹ ਲੈਂਦੇ ਨੇ। ਪੰਜਾਬੀ ਪਹਿਲਾਂ ਹੀ ਹਾਂਗਕਾਂਗ ਸ਼ਹਿਰ ਵੱਲ ਰਵਾਨਾ ਹੋ ਚੁੱਕੇ ਸੀ, ਕਿਉਂਕਿ ਆਮ ਤੌਰ ਤੇ ਇਸੇ ਹੀ ਬੰਦਰਗਾਹ ਤੋਂ ਕੈਨੇਡਾ ਵੱਲ ਸਮੁੰਦਰੀ ਜਹਾਜ਼ਾਂ ਰਾਹੀਂ ਜਾਇਆ ਜਾਂਦਾ ਸੀ। ਪਰ ਭਾਰਤੀ ਇਸ ਸ਼ਹਿਰ ਵਿੱਚ ਜਾ ਕੇ ਫਸ ਚੁੱਕੇ ਸੀ, ਕਿਉਂਕਿ ਨਾ ਤਾਂ ਉਹਨਾਂ ਕੋਲ ਕੋਈ ਰਜਿਸਟਰ ਸਮੁੰਦਰੀ ਜਹਾਜ਼ ਸੀ ਅਤੇ ਨਾ ਹੀ ਉਹਨਾਂ ਕੋਲ ਦੋ ਸੌ ਡਾਲਰ ਸਨ। ਇਹ ਪੰਜਾਬੀ ਹੁਣ ਨਾ ਅੱਗੇ ਜਾ ਸਕਦੇ ਸੀ ਅਤੇ ਨਾ ਹੀ ਪਿੱਛੇ ਜਾ ਸਕਦੇ ਸਨ। ਤੇ ਜਦ ਦਸੰਬਰ ਉੱਨੀ ਸੌ ਤੇਰਾਂ ਵਿੱਚ ਬਾਬਾ ਗੁਰਦਿੱਤਾ ਜੀ ਕੋਈ ਕੰਮ ਕਾਰਨ ਹਾਂਗਕਾਂਗ ਸ਼ਹਿਰ ਵਿੱਚ ਆਏ ਸਨ, ਇੱਥੇ ਉਹਨਾਂ ਨੇ ਵੇਖਿਆ ਕਿ ਕਈ ਪੰਜਾਬੀ ਹਾਂਗਕਾਂਗ ਦੀਆਂ ਸੜਕਾਂ ਉੱਤੇ ਪਿਛਲੇ ਇੱਕ ਡੇਢ ਸਾਲ ਤੋਂ ਰੁਲਦੇ ਆ ਰਹੇ ਨੇ। ਤੇ ਬਾਬਾ ਗੁਰਦਿੱਤਾ ਜੀ ਬਹੁਤ ਹੀ ਅਮੀਰ ਵਿਅਕਤੀ ਸਨ, ਜਿਨ੍ਹਾਂ ਨੇ ਇਹ ਐਲਾਨ ਕੀਤਾ ਕਿ ਜੇ ਜਹਾਜ਼ ਤੋਰਨ ਯੋਗ ਉਹਨਾਂ ਕੋਲ ਮੁਸਾਫਰ ਹੋ ਜਾਣ ਤਾਂ ਉਹ ਆਪਣਾ ਖੁਦ ਦਾ ਸਮੁੰਦਰੀ ਜਹਾਜ਼ ਕਿਰਾਏ ਤੇ ਕਰ ਲੈਣਗੇ ਅਤੇ ਸਾਰਿਆਂ ਨੂੰ ਕੈਨੇਡਾ ਛੱਡ ਆਉਣਗੇ। ਤਾਂ ਅਗਲੇ ਦੋ ਤੋਂ ਤਿੰਨ ਦਿਨ ਤੱਕ ਹੀ ਸੱਤਰ ਅੱਸੀ ਵਿਅਕਤੀਆਂ ਨੇ ਟਿਕਟ ਖਰੀਦ ਕੇ ਪੱਕਾ ਕਰ ਦਿੱਤਾ ਤੇ ਹੁਣ ਵਾਰੀ ਸੀ ਕੋਈ ਵਧੀਆ ਜਿਹਾ ਸਮੁੰਦਰੀ ਜਹਾਜ਼ ਨੂੰ ਲੱਭਣ ਦੀ। ਕਈ ਮੁਸ਼ੱਕਤਾਂ ਬਾਅਦ ਇੱਕ ਜਾਪਾਨੀ ਕੰਪਨੀ ਨੇ ਉਹਨਾਂ ਨੂੰ ਕਿਰਾਏ ਉੱਤੇ ਜਹਾਜ਼ ਦੇ ਦਿੱਤਾ, ਪਰ ਉਸ ਦਾ ਕਿਰਾਇਆ ਬਹੁਤ ਵੱਧ ਸੀ। ਉਹਨਾਂ ਨੇ ਵੱਧ ਕਿਰਾਇਆ ਵੀ ਮਨਜ਼ੂਰ ਕੀਤਾ ਅਤੇ ਜਹਾਜ਼ ਨੂੰ ਕਿਰਾਏ ਉੱਤੇ ਲੈ ਲਿਆ। ਉਸ ਜਹਾਜ਼ ਦਾ ਨਾਮ ਸੀ ਕਾਮਾਗਾਟਾਮਾਰੂ। ਬਾਬਾ ਗੁਰਦਿੱਤਾ ਜੀ ਨੇ ਇਸ ਜਹਾਜ਼ ਦਾ ਨਾਮ ਰੱਖਿਆ guru nanak jahaz ਤੇ ਇਸੇ ਹੀ ਨਾਮ ਉੱਤੇ ਫਿਰ ਉਹਨਾਂ ਨੇ ਰਜਿਸਟਰਡ ਵੀ ਕੀਤਾ। ਇਹ ਜਹਾਜ਼ ਫਿਰ ਜਲਦੀ ਹੀ ਹਾਂਗਕਾਂਗ ਦੇ ਬੰਦਰਗਾਹ ਉੱਤੇ ਪਹੁੰਚਿਆ ਅਤੇ ਤਿੰਨ ਸੌ ਛਿਹੱਤਰ ਮੁਸਾਫਰਾਂ ਨਾਲ ਇਹ ਜਹਾਜ਼ ਉੱਥੋਂ ਰਵਾਨਾ ਹੋ ਗਿਆ।
ਕਾਮਾਗਾਟਾਮਾਰੂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ ਅਤੇ ਜਹਾਜ਼ ਦੀ ਰਵਾਨਗੀ ਹੁੰਦੀ ਹੈ। ਸਮੁੰਦਰ ਦੀਆਂ ਲਹਿਰਾਂ ਨੂੰ ਚੀਰਦਾ ਹੋਇਆ ਗੁਰੂ ਨਾਨਕ ਜਹਾਜ਼ ਹੁਣ ਕੈਨੇਡਾ ਵੱਲ ਤੁਰ ਪਿਆ ਸੀ ਅਤੇ ਕੈਨੇਡਾ ਵਿੱਚ ਰਹਿੰਦੇ ਹੋਏ ਸਿੱਖਾਂ ਨੂੰ ਵੀ ਇਹ ਪਤਾ ਚੱਲ ਚੁੱਕਿਆ ਸੀ ਕਿ ਸਮੁੰਦਰੀ ਜਹਾਜ਼ ਤੁਰ ਪਿਆ ਹੈ ਅਤੇ ਉਹਨਾਂ ਨੂੰ ਇਹ ਵੀ ਪਤਾ ਸੀ ਕਿ ਹਕੂਮਤ ਨੇ ਕਈ ਚਾਲਾਂ ਚੱਲਣੀਆਂ ਹਨ ਤੇ ਉਹ ਸਾਰੇ ਇਕੱਠੇ ਹੋ ਜਾਂਦੇ ਨੇ। ਕੈਨੇਡਾ ਵਿੱਚ ਭਾਰਤੀਆਂ ਦੇ ਖਿਲਾਫ ਸੀ S S Stevens, Malcolm Reed ਅਤੇ ਇਹਨਾਂ ਤੋਂ ਵੀ ਉੱਤੇ ਸੀ ਸੀ ਹਾਪਕਿੰਸਨ। ਮਈ ਉੱਨੀ ਸੌ ਚੌਦਾਂ ਨੂੰ ਜਦ ਗੁਰੂ ਨਾਨਕ ਜਹਾਜ਼ ਕੈਨੇਡਾ ਦੇ ਵੈਂਕੂਵਰ ਦੀ ਬੰਦਰਗਾਹ ਉੱਤੇ ਪਹੁੰਚਿਆ ਤਾਂ ਉੱਥੋਂ ਦੀ ਪੁਲਿਸ ਨੇ ਇਸ ਜਹਾਜ਼ ਨੂੰ ਘੇਰਾ ਪਾ ਲਿਆ ਅਤੇ ਉੱਥੇ ਰਹਿੰਦੇ ਹੋਏ ਸਿੱਖਾਂ ਨੂੰ ਵੀ ਜਹਾਜ਼ ਕੋਲ ਨਾ ਜਾਣ ਦਿੱਤਾ। ਉੱਥੋਂ ਦੀ ਸਰਕਾਰ ਤਾਂ ਇਹੀ ਚਾਹੁੰਦੀ ਸੀ ਕਿ ਇਹ ਸਮੁੰਦਰੀ ਜਹਾਜ਼ ਹੁਣ ਵਾਪਸ ਚਲਿਆ ਜਾਵੇ, ਪਰ ਕਈ ਦਿਨਾਂ ਬਾਅਦ ਵੀ ਇਹ ਜਹਾਜ਼ ਵਾਪਸ ਨਹੀਂ ਜਾਂਦਾ। ਪਰ ਉਹਨਾਂ ਮੁਸਾਫਿਰਾਂ ਦਾ ਖਾਣਾ ਪਾਣੀ ਮੁੱਕ ਜਾਂਦਾ ਏ। ਜਹਾਜ਼ ਨੂੰ ਉਸ ਕੰਢੇ ਤੇ ਖੜੇ ਹੋਏ ਲਗਭਗ ਵੀਹ ਤੋਂ ਇੱਕੀ ਦਿਨ ਹੋ ਚੁੱਕੇ ਸੀ ਤੇ ਭੁੱਖੇ ਪਿਆਸੇ ਮੁਸਾਫਿਰ ਵੀ ਟਸ ਤੋਂ ਮਸ ਨਹੀਂ ਸੀ ਹੋ ਰਹੇ। ਉੱਥੇ ਰਹਿੰਦੇ ਹੋਏ ਸਿੱਖਾਂ ਨੇ ਪੱਤਰਕਾਰਾਂ ਨਾਲ ਮਿਲ ਕੇ ਇਹ ਸਭ ਘਟਨਾ ਦੱਸੀ ਤੇ ਹੁਣ ਸਰਕਾਰ ਦੀ ਬਦਸਲੂਕੀ ਸਾਰੇ ਲੋਕਾਂ ਦੇ ਸਾਹਮਣੇ ਆ ਰਹੀ ਸੀ। ਤਾਂ ਸਰਕਾਰ ਇਹ ਕੇਸ ਅਦਾਲਤ ਤੱਕ ਪਹੁੰਚਾਉਂਦੀ ਏ। ਮੈਲਕਮ ਰੀਡ ਫੇਰ ਇੱਕ ਚਾਲ ਚੱਲਦਾ ਹੈ ਜਿਸ ਵਿੱਚ ਉਹ ਜਹਾਜ਼ ਉੱਤੇ ਚੜ੍ਹ ਕੇ ਕਹਿੰਦਾ ਏ ਕਿ ਅਸੀਂ ਪੂਰੇ ਜਹਾਜ਼ ਵਿੱਚੋਂ ਇੱਕ ਮੁਸਾਫਿਰ ਨੂੰ ਚੁਣਾਂਗੇ, ਜੇ ਉਹ ਇਸ ਕੇਸ ਵਿੱਚ ਸਫਲ ਹੋ ਗਿਆ ਤਾਂ ਤੁਸੀਂ ਸਾਰੇ ਵੀ ਖੁਸ਼ੀ-ਖੁਸ਼ੀ ਕੈਨੇਡਾ ਵਿੱਚ ਆ ਸਕਦੇ ਹੋ, ਪਰ ਜੇ ਉਹ ਡਿਪੋਰਟ ਹੋ ਗਿਆ ਤਾਂ ਤੁਸੀਂ ਸਾਰੇ ਵੀ ਡਿਪੋਰਟ ਹੋ ਜਾਓਗੇ। ਤਾਂ ਜਹਾਜ਼ ਵਿੱਚੋਂ ਚੁਣਿਆ ਗਿਆ ਮੁੰਸ਼ੀ ਸਿੰਘ, ਜੋ ਹੁਸ਼ਿਆਰਪੁਰ ਦਾ ਰਹਿਣ ਵਾਲਾ ਸੀ, ਉਸ ਦੀ ਪਹਿਲੀ ਮੁਲਾਕਾਤ ਹੀ ਆਪਣੇ ਵਕੀਲ ਨਾਲ ਕੋਰਟ ਰੂਮ ਵਿੱਚ ਹੋਈ ਸੀ। ਤਾਂ ਉੱਥੋਂ ਦੇ ਪਹਿਲਾਂ ਤੋਂ ਹੀ ਤਿਆਰ ਹੋਏ ਜੱਜਾਂ ਨੇ ਮੁੰਸ਼ੀ ਸਿੰਘ ਨੂੰ ਡਿਪੋਰਟ ਕਰ ਦਿੱਤਾ। ਤਾਂ ਹੁਣ ਜਹਾਜ਼ ਵਿੱਚ ਬੈਠੇ ਹੋਏ ਮੁਸਾਫਰਾਂ ਦੀ ਵੀ ਉਮੀਦ ਟੁੱਟਣ ਲੱਗੀ ਸੀ। ਤਾਂ ਬਾਬਾ gurdit ਸਿੰਘ ਜੀ ਕਹਿੰਦੇ ਕਿ ਅਸੀਂ ਵਾਪਸ ਤਾਂ ਚਲੇ ਜਾਵਾਂਗੇ, ਪਰ ਤੁਸੀਂ ਸਾਨੂੰ ਸਾਰੇ ਰਸਤੇ ਦਾ ਰਾਸ਼ਨ ਤੇ ਪਾਣੀ ਪਹੁੰਚਾ ਦਿਓ। ਇਹ ਕੋਈ ਓਡੀ ਵੱਡੀ ਤਾਂ ਮੰਗ ਨਹੀਂ ਸੀ, ਪਰ ਉੱਥੋਂ ਦੇ ਆਫੀਸਰਾਂ ਨੇ ਇਹ ਗੱਲ ਵੀ ਠੁਕਰਾ ਦਿੱਤੀ। ਤਾਂ ਜਦ ਉਸ ਜਹਾਜ਼ ਨੂੰ ਉੱਥੇ ਖੜੇ ਹੋਏ ਲਗਭਗ ਮਹੀਨਾ ਹੋ ਚੁੱਕਿਆ ਸੀ ਤਾਂ ਮੈਲਕਮ ਰੀਡ ਨੇ ਆਪਣੇ ਛੋਟੇ ਜਿਹੇ ਸੀ ਲਾਈਨ ਜਹਾਜ਼ ਨੂੰ ਤਿਆਰ ਕੀਤਾ ਅਤੇ ਸੌ ਤੋਂ ਵੱਧ ਪੁਲਸੀਏ ਉਸ ਜਹਾਜ਼ ਵਿੱਚ ਚੜ੍ਹਾਏ। ਉਸ ਦਾ ਇਹ ਸਿੱਧਾ ਸਾਦਾ ਪਲਾਨ ਸੀ ਕਿ ਅਸੀਂ ਰਾਤ ਨੂੰ ਉਸ ਜਹਾਜ਼ ਦੇ ਮੁਸਾਫਿਰਾਂ ਉੱਤੇ ਹਮਲਾ ਕਰਾਂਗੇ ਤਾਂ ਜੋ ਉਹ ਮੁਸਾਫਿਰ ਡਰ ਕੇ ਭੱਜ ਜਾਣ। ਉਸ ਛੋਟੇ ਜਿਹੇ ਜਹਾਜ਼ ਵਿੱਚ ਉਹਨਾਂ ਨੇ ਛੇ ਹਜ਼ਾਰ ਡਾਲਰ ਦਾ ਰਾਸ਼ਨ ਵੀ ਭਰ ਲਿਆ ਤਾਂ ਜੋ ਕਾਰਵਾਈ ਹੋਣ ਤੇ ਉਹਨਾਂ ਨੂੰ ਇਹ ਬਹਾਨਾ ਮਿਲ ਜਾਵੇ ਕਿ ਉਹ ਤਾਂ ਉਹਨਾਂ ਕੋਲ ਰਾਸ਼ਨ ਦੇਣ ਲਈ ਗਏ ਸਨ। ਪੰਜਾਬੀਆਂ ਨੂੰ ਇਸ ਗੱਲ ਦੀ ਭਿਣਕ ਪਹਿਲਾਂ ਹੀ ਲੱਗ ਚੁੱਕੀ ਸੀ ਤੇ ਉਹ ਹੁਣ ਤਿਆਰ ਬਰ ਤਿਆਰ ਸੀ। ਉਹਨਾਂ ਨੇ ਕੋਲਿਆਂ ਨਾਲ ਹਮਲਾ ਕਰਨ ਦੀ ਤਿਆਰੀ ਖਿੱਚੀ ਹੋਈ ਸੀ ਤੇ ਜਦ ਹੀ ਸੀ ਲਾਈਨ ਜਹਾਜ਼ ਰਾਤ ਦੇ ਡੇਢ ਵਜੇ ਗੁਰੂ ਨਾਨਕ ਜਹਾਜ਼ ਕੋਲ ਪਹੁੰਚਿਆ, ਜਦ ਪੁਲਿਸ ਨੇ ਉਹਨਾਂ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸਿੱਖਾਂ ਨੇ ਵੀ ਉੱਤੋਂ ਕੋਲਿਆਂ ਦੀ ਵਰਖਾ ਕਰ ਦਿੱਤੀ। ਇਸ ਭਜਦੌੜ ਵਿੱਚ ਕਈ ਪੁਲਸੀਏ ਸਮੁੰਦਰ ਵਿੱਚ ਡਿੱਗ ਪਏ ਅਤੇ ਨਾਲ ਹੀ ਸੀ ਲਾਈਨ ਵੀ ਇੱਕ ਪਾਸੇ ਨੂੰ ਝੁਕ ਚੁੱਕਿਆ ਸੀ।
ਪੁਲਿਸ ਨੇ ਉਸ ਵੇਲੇ ਫਾਇਰ ਕਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਕੋਈ ਵੀ ਗੋਲੀ ਨਿਸ਼ਾਨੇ ਤੇ ਨਹੀਂ ਲੱਗੀ ਅਤੇ ਨਾਲ ਹੀ ਬਾਈ ਪੁਲਸੀ ਹਸਪਤਾਲ ਵਿੱਚ ਦਾਖਲ ਹੋ ਗਏ। ਇਸ ਵਾਰਦਾਤ ਤੋਂ ਬਾਅਦ ਆਮ ਜਨਤਾ ਨੇ ਸਰਕਾਰ ਦੀ ਰੱਜ ਕੇ ਬੇਇੱਜ਼ਤੀ ਕੀਤੀ ਅਤੇ ਹਰ ਕਿਸੇ ਨੂੰ ਇਸ ਘਟਨਾ ਦੀ ਖਬਰ ਪਹੁੰਚ ਚੁੱਕੀ ਸੀ। ਪਰ ਆਫੀਸਰ ਮੈਲਕਮ ਰੀਡ ਨੇ ਪ੍ਰਧਾਨ ਮੰਤਰੀ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ ਸੀ ਅਤੇ ਉਸ ਨੂੰ ਇਹਨਾਂ ਮੁਸਾਫਰਾਂ ਦੇ ਖਿਲਾਫ ਖੜਾ ਕਰ ਦਿੱਤਾ ਸੀ। ਤਾਂ ਉਸ ਪ੍ਰਧਾਨ ਮੰਤਰੀ ਨੇ ਆਪਣਾ ਜੰਗੀ ਜਹਾਜ਼ ਰੈਂਬੋ ਨੂੰ ਗੁਰੂ ਨਾਨਕ ਜਹਾਜ਼ ਕੋਲ ਪਹੁੰਚਾਇਆ, ਜਿਸ ਵਿੱਚ ਕਈ ਪ੍ਰਕਾਰ ਦੀਆਂ ਗੰਨਾਂ ਤੇ ਕਈ ਤਗੜੇ ਗੋਲੇ ਅਤੇ ਤੋਪਾਂ ਤੁੰਨੀਆਂ ਹੋਈਆਂ ਸੀ। ਪਰ ਸਿੱਖ ਵੀ ਕਿਸੇ ਦੇ ਡਰਾਇਆਂ ਕਿੱਥੇ ਡਰਦੇ ਹੈ, ਉਹਨਾਂ ਨੇ ਸੁਨਸਾਨ ਸਮੁੰਦਰ ਵਿੱਚ ਮਰਨ ਨਾਲੋਂ ਚੰਗਾ ਇੱਥੇ ਮਰਨ ਦਾ ਤੈਅ ਕਰ ਲਿਆ ਸੀ। ਸਿੱਖਾਂ ਨੇ ਉਸ ਪਹਿਲੀ ਵਾਰਦਾਤ ਤੋਂ ਬਾਅਦ ਆਪ ਹੀ ਛੋਟੇ-ਮੋਟੇ ਹਥਿਆਰ ਬਣਾਏ ਅਤੇ ਕੋਲਿਆਂ ਦਾ ਵੱਡਾ ਢੇਰ ਇਕੱਠਾ ਕਰ ਲਿਆ ਅਤੇ ਨਾਲ ਹੀ ਤੇਲ ਨਾਲ ਭਰੇ ਹੋਏ ਡਰੰਮ ਵੀ ਤਿਆਰ ਕਰ ਲਏ। ਇਸ ਸਮੇਂ ਉਸ ਕੰਢੇ ਉੱਤੇ ਵੈਂਕੂਵਰ ਸ਼ਹਿਰ ਦਾ ਹਰ ਇੱਕ ਇਨਸਾਨ ਖੜਾ ਸੀ ਅਤੇ ਨਾਲ ਹੀ ਦੋ ਹੋਰ ਛੋਟੇ ਜਹਾਜ਼ ਗੁਰੂ ਨਾਨਕ ਜਹਾਜ਼ ਦੇ ਚਾਰੇ ਪਾਸਿਓਂ ਚੱਕਰ ਕੱਟਣ ਲੱਗੇ ਅਤੇ ਨਿਡਰ ਸਿੱਖਾਂ ਨੇ ਵੀ ਨਗਾਰਾ ਵਜਾਇਆ ਅਤੇ ਉਸ ਡਰਾਵੇ ਨੂੰ ਮੂੰਹ ਤੋੜ ਜਵਾਬ ਦਿੱਤਾ। ਉੱਥੇ ਰਹਿੰਦੇ ਹੋਏ ਸਿੱਖ ਭਰਾ ਇਹ ਸਭ ਦੇਖ ਰਹੇ ਸੀ ਤੇ ਉਹਨਾਂ ਨੇ ਇਹ ਠਾਣ ਲਿਆ ਕਿ ਜੇ ਗੁਰੂ ਨਾਨਕ ਜਹਾਜ਼ ਨੂੰ ਇੱਕ ਖਰੋਚ ਵੀ ਆਈ ਤਾਂ ਅਸੀਂ ਸਾਰੇ ਸ਼ਹਿਰ ਨੂੰ ਅੱਗ ਦੇ ਭੇਟ ਕਰ ਦਿਆਂਗੇ, ਪਰ ਇਸ ਵਿੱਚ ਕਈ ਮਾਸੂਮਾਂ ਦੀ ਜਾਨ ਚਲੀ ਜਾਣੀ ਸੀ। ਇਸ ਲਈ ਬਾਬਾ ਗੁਰਦਿੱਤ ਸਿੰਘ ਨੇ ਕਿਹਾ ਕਿ ਅਸੀਂ ਇੱਦਾਂ ਨਹੀਂ ਕਰਾਂਗੇ। ਸਰਕਾਰ ਦੇ ਸੂਹੀਆਂ ਨੇ ਜਦ ਅੱਗ ਲਗਾਉਣ ਵਾਲੀ ਗੱਲ ਪ੍ਰਧਾਨ ਮੰਤਰੀ ਤੱਕ ਪਹੁੰਚਾਈ ਤਾਂ ਹੁਣ ਸਰਕਾਰ ਦੀ ਕੋਈ ਹਲਚਲ ਦਿਖੀ ਸੀ। ਹੁਣ ਉਸ ਪ੍ਰਧਾਨ ਮੰਤਰੀ ਨੇ ਫੇਰ ਸੋਚਿਆ ਕਿ ਐਡਾ ਛੋਟਾ ਜਿਹਾ ਮਸਲਾ ਇੰਨਾ ਵੱਧ ਕਿਉਂ ਰਿਹਾ ਏ। ਪ੍ਰਧਾਨ ਮੰਤਰੀ ਨੇ ਮਾਰਟਨ ਬੁਰੈਲ ਨੂੰ ਕਿਹਾ ਕਿ ਤੁਸੀਂ ਉੱਥੇ ਜਾ ਕੇ ਇਹ ਸਭ ਮਾਮਲਾ ਸੁਲਝਾ ਕੇ ਆਓ। ਤਾਂ ਬੁਰੈਲ ਨੇ ਰੈਂਬੋ ਜਹਾਜ਼ ਉੱਤੇ ਚੜ੍ਹ ਕੇ ਪੂਰੀ ਕਾਰਵਾਈ ਕੀਤੀ ਅਤੇ ਵਾਪਸ ਕੰਢੇ ਤੇ ਮੁੜ ਕੇ ਉਹਨਾਂ ਨੇ ਸਿੱਖਾਂ ਦੇ ਵਕੀਲ ਨੂੰ ਬੁਲਾ ਕੇ ਇਹ ਪੁੱਛਿਆ ਕਿ ਇਹਨਾਂ ਮੁਸਾਫਰਾਂ ਦੀਆਂ ਕੀ ਸ਼ਰਤਾਂ ਨੇ। ਤਾਂ ਵਕੀਲ ਕਹਿੰਦਾ ਕਿ ਅਸੀਂ ਪਹਿਲਾਂ ਤਾਂ ਉਹਨਾਂ ਮੁਸਾਫਰਾਂ ਨੂੰ ਰਾਸ਼ਨ ਪਾਣੀ ਦੇਵਾਂਗੇ ਅਤੇ ਫਿਰ ਉਹਨਾਂ ਦੀਆਂ ਸ਼ਰਤਾਂ ਪੁੱਛਾਂਗੇ। ਤੇ ਉਹ ਵਕੀਲ ਸਾਹਿਲ ਕਮੇਟੀ ਦੇ ਨਾਲ ਜਹਾਜ਼ ਉੱਤੇ ਗਿਆ ਅਤੇ ਉਹਨਾਂ ਦੀਆਂ ਸ਼ਰਤਾਂ ਪੁੱਛੀਆਂ, ਜਿਸ ਵਿੱਚ ਉਹਨਾਂ ਮੁਸਾਫਰਾਂ ਦੀ ਸਭ ਤੋਂ ਪਹਿਲੀ ਸ਼ਰਤ ਇਹ ਸੀ ਕਿ ਜਹਾਜ਼ ਦਾ ਸਾਰਾ ਕਿਰਾਇਆ ਮਾਫ ਕੀਤਾ ਜਾਵੇ ਤੇ ਦੂਜੀ ਸ਼ਰਤ ਇਹ ਸੀ ਕਿ ਸਾਨੂੰ ਸੌ ਡਾਲਰ ਪ੍ਰਤੀ ਮੁਸਾਫਿਰ ਮੁਆਵਜ਼ਾ ਚਾਹੀਦਾ ਹੈ ਅਤੇ ਤੀਜੀ ਸ਼ਰਤ ਇਹ ਸੀ ਕਿ ਸਾਨੂੰ ਸਾਰੇ ਰਸਤੇ ਲਈ ਰਾਸ਼ਨ ਤੇ ਪਾਣੀ ਚਾਹੀਦਾ ਹੈ। ਉਸ ਨੇ ਪਹਿਲੀ ਸ਼ਰਤ ਜਾਣੀ ਰਾਸ਼ਨ ਵਾਲੀ ਸ਼ਰਤ ਨੂੰ ਪ੍ਰਵਾਨ ਕੀਤਾ ਅਤੇ ਜਾਪਾਨ ਵਿੱਚ ਰਹਿੰਦੇ ਹੋਏ ਉਸ ਜਹਾਜ਼ ਦੇ ਮਾਲਕ ਨੂੰ ਇਹ ਕਿਹਾ ਕਿ ਤੁਸੀਂ ਇਹਨਾਂ ਦਾ ਕਿਰਾਇਆ ਮਾਫ ਕਰ ਦਿਓ ਤੇ ਉਸ ਜਹਾਜ਼ ਦੇ ਮਾਲਕ ਨੇ ਉਹਨਾਂ ਦਾ ਕਿਰਾਇਆ ਮਾਫ ਕਰ ਦਿੱਤਾ ਅਤੇ ਰਹਿੰਦੀਆਂ ਹੋਈਆਂ ਸ਼ਰਤਾਂ ਵੀ ਉਹਨਾਂ ਦੀਆਂ ਪੂਰੀਆਂ ਕੀਤੀਆਂ ਗਈਆਂ। ਹੁਣ ਬਾਬਾ ਗੁਰਦਿੱਤ ਸਿੰਘ ਜੀ ਨੇ ਸਭ ਦੀ ਰਜ਼ਾਮੰਦੀ ਉੱਤੇ ਜਹਾਜ਼ ਨੂੰ ਵਾਪਸ ਮੋੜ ਲਿਆ। ਕਈ ਦਿਨਾਂ ਬਾਅਦ ਜਦ ਉਹ ਜਹਾਜ਼ ਕਲਕੱਤੇ ਦੇ ਬਜਬਜ ਘਾਟ ਉੱਤੇ ਪਹੁੰਚਿਆ ਤਾਂ ਉਹਨਾਂ ਸਾਰੇ ਮੁਸਾਫਰਾਂ ਨੂੰ ਉੱਥੇ ਰੋਕ ਲਿਆ ਜਾਂਦਾ ਹੈ, ਕਿਉਂਕਿ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਭਾਰਤ ਵਿੱਚ ਇਹ ਰੂਲ ਲਾਗੂ ਹੋ ਚੁੱਕਿਆ ਸੀ ਕਿ ਕੋਈ ਵੀ ਯਾਤਰੀ ਭਾਰਤ ਵਿੱਚ ਕੋਈ ਵੀ ਦੇਸ਼ ਤੋਂ ਆਵੇ, ਉਸ ਨੂੰ ਬਿਨਾਂ ਕੋਈ ਗੁਨਾਹ ਤੇ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਉਸ ਬੰਦਰਗਾਹ ਉੱਤੇ ਪੁਲਿਸ ਉਹਨਾਂ ਦੀ ਪਹਿਲਾਂ ਤੋਂ ਹੀ ਉਡੀਕ ਕਰ ਰਹੀ ਸੀ ਅਤੇ ਪੁਲਿਸ ਨੇ ਜਦ ਧੱਕੇ ਨਾਲ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਪੁਲਿਸ ਅੱਗੇ ਇਹ ਪੁਕਾਰ ਕੀਤੀ ਕਿ ਸਾਡੇ ਕੋਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਹੈ, ਤੁਸੀਂ ਕਿਸੇ ਵੀ ਗੁਰਦੁਆਰੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਤਿਕਾਰਪੂਰਵਕ ਪਹੁੰਚਾ ਦਿਓ। ਪਰ ਉੱਥੋਂ ਦੀ ਫੌਜ ਨੇ ਉਹਨਾਂ ਦੀ ਇੱਕ ਨਾ ਸੁਣੀ। ਥੋੜੀ ਬਹੁਤੀ ਬਹਿਸ ਤੋਂ ਬਾਅਦ ਉਹਨਾਂ ਉੱਤੇ ਗੋਲੀਆਂ ਵੀ ਚਲਾਈਆਂ ਗਈਆਂ, ਜਿਸ ਵਿੱਚ ਕੁੱਲ ਪਚੱਤਰ ਮੁਸਾਫਿਰਾਂ ਨੂੰ ਮਾਰ ਦਿੱਤਾ ਗਿਆ। ਇਸ ਕਰਤੂਤ ਕਾਰਨ ਹੀ ਭਾਰਤ ਵਿੱਚੋਂ ਕੋਨੇ-ਕੋਨੇ ਤੋਂ ਬਗਾਵਤਾਂ ਉੱਠਣ ਲੱਗੀਆਂ ਸਨ। ਕੈਨੇਡਾ ਵਿੱਚ ਰਹਿੰਦੇ ਹੋਏ ਸਿੱਖ ਅਤੇ ਸਿੱਖ ਫੌਜ ਵੀ ਗੁੱਸੇ ਨਾਲ ਭਰ ਜਾਂਦੀ ਏ। ਕੈਨੇਡਾ ਵਿੱਚ ਇੱਕ ਸਿੱਖ ਸੀ ਸਰਦਾਰ ਮੇਵਾ ਸਿੰਘ ਜੀ, ਜਿਸ ਨੇ ਇਮੀਗ੍ਰੇਸ਼ਨ ਆਫੀਸਰ ਵਿਲੀਅਮ ਚਾਰਲ ਹੋਪਕਿੰਸਨ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਸੀ, ਜਿਸ ਕਾਰਨ ਉਹਨਾਂ ਨੂੰ ਕੋਰਟ ਵਿੱਚੋਂ ਫਾਂਸੀ ਦੇ ਆਰਡਰ ਮਿਲ ਜਾਂਦੇ ਹਨ ਤੇ ਸਰਦਾਰ ਮੇਵਾ ਸਿੰਘ ਜੀ ਖੁਸ਼ੀ-ਖੁਸ਼ੀ ਫਾਂਸੀ ਦਾ ਰੱਸਾ ਚੁੰਮਦੇ ਹਨ ਤੇ ਕੈਨੇਡਾ ਦੇ ਪਹਿਲੇ ਸਿੱਖ ਸ਼ਹੀਦ ਬਣਦੇ ਨੇ। ਬਸ ਇਸੇ ਇਤਿਹਾਸ ਉੱਤੇ ਗੁਰਪ੍ਰੀਤ ਸਿੰਘ ਘੁੱਗੀ ਜੀ ਦੀ ਮੂਵੀ ਆ ਰਹੀ ਹੈ guru nanak jahaz। ਤੁਸੀਂ ਹੋਰ ਵੀ ਜਾਣਕਾਰਕ ਵੀਡੀਓ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਇਸ ਵੀਡੀਓ ਨੂੰ ਲਾਈਕ ਵੀ ਕਰ ਦਿਓ।